ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ ਬਾਈ ਜੀ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਚੱਕ ਆਰਾਮ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਤਹਿਸੀਲ ਆ ਗਈ ਬਾਈ ਨਥਾਣਾ ਬਾਈ ਸੋਨੀ ਦੇ ਘਰ ਚੋਂ ਦੋਸਤੋ ਵੀਡੀਓ ਆ ਇੱਕ ਬਾਈ ਨੇ ਆ ਝੋਟੀ ਸੇਲ ਕਰਨੀ ਆ ਘਰੇਲੂ ਕੰਮ ਆ ਬਾਈ ਕੋਈ ਇਹਦਾ ਵਪਾਰ ਦਾ ਕੰਮ ਨਹੀਂ ਆ ਮੱਝਾਂ ਤੁਸੀਂ ਦੇਖ ਲਓ ਘਰ ਦੇ ਸਾਰੇ ਜਾਨਵਰ ਇੱਕ ਬਾਈ ਨੇ ਆ ਸੂਣ ਵਾਲੀ ਝੋਟੀ ਆ ਦੋਸਤੋ ਦਿਨ ਤਕਰੀਬਨ ਵੀਰ ਕਹਿੰਦਾ ਇਹਦੇ ਪੂਰੇ ਆ ਸੋ ਆਜੋ ਆਪਾਂ ਮਾਲਕ ਨਾਲ ਹੀ ਸਾਰੀ ਗੱਲਬਾਤ ਕਰਾਂਗੇ ਕੀ ਬਾਈ ਇਹਦਾ ਮੁੱਲ ਰੱਖਦਾ ਨੰਬਰ ਆ ਬਾਈ ਸੋਨੀ ਦਾ ਵੀਡੀਓ ਤੇ ਹੇਠਾਂ ਚੱਲੀ ਜਾਂਦਾ ਪਿੰਡ ਚੱਕ ਆਰਾਮ ਸਿੰਘ ਵਾਲਾ ਪੁੱਚੋ ਮੰਡੀ ਤੋਂ ਹੈਗਾ 5-7 ਕਿਲੋਮੀਟਰ ਦੀ ਦੂਰੀ ਤੇ ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ ਇੱਕ ਤਰੀਕ 12ਵਾਂ ਮਹੀਨਾ 2025 ਦੀ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਹਾਂ ਸਸੀ ਗੜ ਬਾਈ ਸੋਨੀ ਸਸੀ ਗੜ ਪਿੰਡ ਵੀਰੇ ਆਪਣਾ ਪੁੱਚੋ ਤੋਂ ਕਿੰਨੀ ਕਦੂਰ ਰਹਿ ਗਿਆ ਪੁੱਚੋ ਤੋਂ ਹੀ 4-5 ਕਿਲੋਮੀਟਰ ਹੈ ਪੁੱਚੋ ਮੰਡੀ ਤੋਂ 4-5 ਚੱਕ ਫਤੇ ਸਿੰਘ ਚੱਕ ਆਰਾਮ ਸਿੰਘ ਇਕੱਠੇ-ਇਕੱਠੇ ਰਹਿ ਗਏ ਹਾਂ ਤੇ ਚੱਕ ਬਖਤੂ ਹਾਂ ਚੱਕ ਬਖਤੂ ਸੋਨੀ ਬਾਈ ਘਰੇਲੂ ਕੰਮ ਆ ਗਿਆ ਹਾਂ ਹਾਂਜੀ ਹਾਂਜੀ ਕਰ ਦਈਏ ਤੇ ਕਿੰਨਾ ਸੂਆ ਛੋਟੀ ਆ ਪਹਿਲਾ ਸੂਆ ਸੁੰਦੀ ਆ ਭਾਈ ਪਹਿਲਾ ਸੂਆ ਸੁੰਦੀ ਆ ਆਪ ਕਿਹੜੇ ਬੋਲਦੀ ਹੈ ਇਹ ਬਾਈ ਆਪੇ ਪੀਸੀ 575 ਦੀ ਆ ਬਈ ਐਚਐਲਡੀਵੀ ਐਚਐਲਡੀਵੀ ਦੇ ਪੀਸੀ 575 ਦੀ ਇਹ ਆਪ ਡਾਕਟਰ ਜੱਗੀ ਨੇ ਸੀਮਣ ਪਰਿਆ ਆ ਡਾਕਟਰ ਜੱਗੀ ਆ ਰਾਏ ਖਾਨੇ ਤੋਂ ਬਾਈ ਆਪਣਾ ਮਿੱਤਰ ਡਾਕਟਰ ਜੱਗੀ ਨੇ ਸੀਮਣ ਪਰਿਆ ਪੀਸੀ 575 ਦੀ ਇਹ ਆਪ ਗੱਬਣ ਦਾ ਪਤਾ ਬਾਈ ਕਿਹੜੇ ਦੀ ਨਹੀਂ ਗੱਬਣ ਭਾਈ ਉਹਦੇ ਕੋਲੇ ਹੀ ਪਰਿਆ ਸੀ ਉਹਨੇ ਸਰਕਾਰੀ ਸੀਮਣ ਨਹੀਂ ਲਾਇਆ ਕੋਈ ਨਾਂ ਨੰਬਰ ਨਹੀਂ ਜਦ ਆਪ ਅੱਛਾ ਵੀ ਉਹਦਾ ਆਪ ਐਵੇਂ ਝੂਠ ਜਾਨੀ ਮਾਰਦੇ ਆ ਮੈਂ ਉਹਦੇ ਉੱਪਰ ਆਵੇ ਠੀਕ ਆ ਆ ਦੇਖੋ ਦੋਸਤੋ ਪਹਿਲਾ ਸੂਆ ਇਹ ਜੀਆਂ ਛੋਟੀਆਂ ਟਮੇਟਾ ਮੇਕਰਾਂ ਚ ਤਿਆਰ ਹੁੰਦੀਆਂ ਕੱਦ ਦੀ ਮੀਡੀਅਮ ਆ ਗਈ ਦੋਸਤੋ ਕੱਦ ਦੀ ਇੱਕ ਆਪਾਂ ਕਹਿ ਦਗੇ ਗੱਲ ਕਰ ਦੁੱਧ ਨੂੰ ਇਹ ਜਿਹੇ ਪਸ਼ੂ ਬਹੁਤ ਸੋਹਣਾ ਨਿਕਲਦਾ ਕੋਈ ਸਿੰਗਾ ਨਾਲ ਨਹੀਂ ਛੇੜ ਛਾੜ ਜਮਾ ਨੇਚਰਲ ਛੋਟੀ ਜਿਹੜੀ ਹੈਗੀ ਆ ਬਾਈ ਸਾਹਮਣੇ ਆਪਾਂ ਨੂੰ ਦਿਖਦੀ ਹੈ ਸੋਹਣੀ ਦਿਨ ਪੂਰੇ ਹੋ ਗਏ ਤੇ ਦਿਨ ਉੱਤੇ ਆ ਬਈ ਅੱਜ ਦੂਜਾ ਦਿਨ ਉੱਤੇ ਆ ਦੂਸਰਾ ਦਿਨ ਅੱਜ ਉੱਤੋਂ ਦੀ ਆ ਹਜੇ ਜੇ ਮੈਨਲਾ ਦਾ ਹੋਰ ਵੀ ਸੁੰਨਦੀ ਨਹੀਂ ਹੈਣਾ ਲੈ ਲਊਗੀ ਤਿੰਨ ਚਾਰ ਦਿਨ ਤਾਂ ਲੈ ਸਕਦੇ ਹਾਂ ਤਿੰਨ ਚਾਰ ਦਿਨ ਆਰਾਮ ਨਾਲ ਖੁੱਲੇ ਡੁੱਲੇ ਵਧੀਆ ਲੈ ਚੋਗੀ ਤੇ ਚੋਟੀ ਬਣਦੀ ਬਹੁਤ ਸੋਹਣੀ ਆਉਂਦੀ ਹੈ ਵੀਰੇ ਇੱਕ ਵਾਰੀ ਸੋਹਣੀ ਨੰਬਰ ਬੋਲਦੇ ਆਪਦਾ 96468 6509 ਠੀਕ ਆ 96468 6509 ਠੀਕ ਆ ਵੀਰੇ ਬਾਈ ਦਾ ਨੰਬਰ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਸੋਨੀ ਬਾਈ ਖੋਲ ਲੈ ਇਹਨੂੰ ਆਪਾਂ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ ਸੋ ਕਿਸੇ ਵੀ ਭਰਾ ਨੇ ਕਿ ਖਰੀਦਣੀ ਹੈ ਵੀਰੇ ਕੋਲੇ ਆ ਜਿਓ ਬਾਈ ਦੇ ਤਸੱਲੀ ਤੁਸੀਂ ਚਾਰੇ ਪੱਖਾਂ ਤੋਂ ਕਰਕੇ ਆਪ ਦਾ ਚੇਪਾ ਕੱਢ ਕੇ ਥਣਾ ਚੋਂ ਚੈੱਕ ਪਾਸ ਕਰਕੇ ਲਿਆ ਸਕਦੇ ਹੋ ਜਿਸ ਉਪੀ ਦਾ ਗੱਲ ਵੱਖਰੀ ਹੈ ਵੀਰੇ ਬਾਕੀ ਤੁਸੀਂ ਆ ਚੈੱਕ ਕਰੋ ਛੋਟੀ ਚ ਕੋਈ ਕਸਰ ਨਹੀਂ ਵੀਰੇ ਜਮਾ ਜੈਡ ਬਲੈਕ ਸ਼ਾਹ ਕਾਲੀ ਤੇ ਥਣਾ ਦਾ ਜੇ ਗੈਪ ਚੈੱਕ ਕਰੋਗੇ ਨਾ ਕਰਮਾ ਵਾਲੀ ਦੇ ਗਿੱਠ ਗਿੱਠ ਤੇ ਚਾਰੇ ਥਣਾ ਆ ਦੇਖੋ ਬਾਈ ਪਿੱਛੇ ਤੋਂ ਸਾਨੂੰ ਮੈਂ ਕੋਲੋਂ ਦਿਖਾ ਦਿੰਦਾ ਇਹ ਆ ਕਰੋ ਚੈੱਕ ਹਾਂ ਲੈ ਚਲ ਸੋਨੀ ਬਾਈ ਕਮਾਲ ਆ ਇਧਰ ਨੂੰ ਇਹ ਜਿੰਗਾਂ ਬਾਈ ਛੋਟੀਆਂ ਕਿਤੇ ਕਿਤੇ ਕਿਸੇ ਘਰਾਂ ਚੋਂ ਨਿਕਲਦੀਆਂ ਧੰਨਵਾਦ ਉਹ ਡਾਕਟਰਾਂ ਦਾ ਜਿਹੜੇ ਭਰਾ ਆ ਪਤਾ ਅਰੀਜਨਲ ਜਾ ਕੰਮ ਕਰਦੇ ਆ ਚੰਗੇ ਸੀਮਣ ਫਾਰਮਰਾਂ ਦੇ ਘਰਾਂ 'ਚ ਵਰਤਦੇ ਆ ਤੇ ਫਿਰ ਇਹ ਜਿਹਾਂ ਝੋਟੀਆਂ ਤਿਆਰ ਹੁੰਦਾਂ ਲਿਆ ਕੋਈ ਨਹੀਂ ਇੱਧਰੋਂ ਲਿਆ ਇਹ ਆ ਦੇਖੋ ਬਾਈ ਬਾਕੀ ਆ ਦੇਖੋ ਬਾਈ ਤੋੜ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਸੋ ਕਿਸੇ ਵੀ ਭਰਾ ਨੂੰ ਜੇ ਪਸੰਦ ਆਉਣਾ ਤਾਂ ਕੋਲੇ ਆਇਓ ਇਹੋ ਜਿਹਾ ਮੌਕਾ ਦੋਸਤੋ ਤੁਸੀਂ ਜਾਣ ਨਾ ਦਿਆ ਕਰੋ ਫਿਰ ਭਰਾ ਲਾਂਬਾ ਜਾ ਦਿੰਦੇ ਹੁੰਦੇ ਆ ਬਾਈ ਸਾਨੂੰ ਤੂੰ ਦਵਾ ਦੇ ਝੋਟੀ ਆਪਾਂ ਦਵਾਨ ਦਵਾਨ ਵਾਲੇ ਚੱਕਰ ਤੇ ਪੈਂਦੇ ਨਹੀਂ ਆਪਾਂ ਵੀਡੀਓ ਤੁਹਾਡੇ ਸਾਹਮਣੇ ਸਾਫ਼ ਸਪਸ਼ਟ ਧਰ ਦਿੰਨੇ ਆ ਸੋ ਕਿਸੇ ਵੀ ਭਰਾ ਨੂੰ ਜੇ ਫਿੱਟ ਆਉਂਦੀ ਹੈ ਤਾਂ ਆਪਦਾ ਬਾਈ ਸੌਦਾ ਕਰ ਲਿਆ ਕਰੋ ਮਾਲਕਾ ਨੰਬਰ ਬਾਈ ਦਾ ਇਹ ਟਾਂ ਚੱਲੀ ਜਾਂਦਾ ਪਿੰਡ ਦੱਸਦਾ ਐਡਰੈਸ ਦੱਸਦਾ ਤੇ ਬਾਕੀ ਸਾਨੂੰ ਝੋਟੀ ਦਿਖਾਤੀ ਹਾਂ ਇਧਰ ਕਮਾਲਾ ਤੇ ਬਾਈ ਬਨ ਲਾ ਮੋਲ ਆਪਾਂ ਵੀਡੀਓ ਦੇ ਵਿੱਚ ਕਰਵਾ ਲੈਨੇ ਆ ਕਰੋਏ ਦੋਸਤੋ ਝੋਟੀ ਚੈੱਕ ਐਹ ਜੇ ਤੋਹਫੇ ਕਿਸੇ ਕਿਸੇ ਕਰੋ ਨਿਕਲ ਗਿਆ ਦੋਸਤੋ ਸੋਹਣੀ ਝੋਟੀ ਆ ਸੋਨੇ ਕੀ ਭਾਰੂਗਾ ਫਿਰ ਇਹਦਾ ਭਾਅ ਬਈ 170 ਹੀ ਲੈ ਦੇਣ 1 ਲੱਖ 70 ਹਾਂ ਕੋਈ ਮਾਰਜਨ ਕਰੇਗਾ ਕੋਈ ਕਰਦਾ ਛੋਟ ਕਰਦਾ ਕੋਈ ਕਰਨੀ ਓਕੇ ਤੇ ਹਾਂ ਕਰਦੇ ਠੀਕ ਆ 1 ਲੱਖ ਤੇ 70000 ਡਿਮਾਂਡ ਰੱਖੀ ਆ ਮਾਲਕ ਨੇ ਦੋਸਤੋ ਕਿਸੇ ਵੀ ਭਰਾ ਨੂੰ ਫਿੱਟ ਆਊ ਤਾਂ ਕਰ ਲਿਓ ਸੰਪਰਕ ਵੀਡੀਓ ਦੇਖਣ ਲਈ ਦੋਸਤੋ ਧੰਨਵਾਦ ਸਸੀ ਗਾਲ ਵੀਰੇ